ਇੱਕ ਬਾਅਦ 'ਚ ਚਿੱਟਾ ਜੀ, ਚਿੱਟੇ ਨਾਲ ਹੁਣ ਸ਼ਰਾਬ ਵੱਧ ਗਈ ਕੰਮ ਜੀ। ਪਹਿਲਾਂ ਉੱਥੇ ਮਜੀਠੀਆ ਜਾ ਲਾ 28 27 ਬੰਦੇ ਮਰ ਗਏ ਜੀ, ਹੁਣ ਇੱਥੇ ਹੀ ਮਰੀ ਜਾ ਰਹੇ ਜੀ।
ਮੈਂ ਤਾਂ ਕਹਿੰਦੀ ਹਾਂ ਨਸ਼ਿਆਂ ਦੇ ਵਿਰੁੱਧ ਵੱਧ ਤੋਂ ਵੱਧ ਲਗਾਮ ਲਗਾਈ ਜਾਵੇ। ਚੌਂਕਾਂ ਦੇ ਵਿੱਚ, ਗਲੀ ਮੁਹੱਲਿਆਂ ਦੇ ਵਿੱਚ ਜਿੱਥੇ ਨਸ਼ਾ ਵਿਕਦਾ ਹੈ, ਉਹਨਾਂ ਨੂੰ ਧਿਆਨ ਦੇ ਵਿੱਚ ਪ੍ਰਸ਼ਾਸਨ ਨੂੰ ਰੱਖਣਾ ਚਾਹੀਦਾ।
ਉਹਨਾਂ ਤੋਂ ਬਾਅਦ ਪਤਾ ਨਹੀਂ, ਕੱਲ੍ਹ ਸ਼ਾਮ ਦਾ ਹੀ ਨਹੀਂ ਪਤਾ ਲੱਗ ਗਿਆ। ਇਹਨਾਂ ਨੇ ਦਾਰੂ ਬਹੁਤ ਪੀਤੀ ਹੋਈ ਸੀ ਤੇ ਜਾ ਕੇ ਪੁਲਿਸ ਤੇ ਪਤਾ ਲੱਗ ਗਿਆ। ਮੇਰੇ ਭਤੀਜੇ ਨੇ ਆ ਕੇ ਦੱਸਿਆ ਵੀ ਇਹਦੇ ਮੂੰਹ ਦੇ ਵਿੱਚ ਝਾਗ ਜਿਹਾ ਫਿਰ ਡਿੱਗ ਪਿਆ ਸੀ।
ਨੌਜਵਾਨ ਮੁੰਡੇ ਤਿੰਨਾਂ ਦੀ ਸਾਡੇ ਵਾਰਡ ਨੰਬਰ 2 ਦੇ ਵਿੱਚ ਮੌਤ ਹੋ ਗਈ ਔਰ ਰਾਤੀ ਪਤਾ ਲੱਗਿਆ ਮੈਨੂੰ ਕਿ ਕਿੱਦਾਂ ਕਿ ਚੱਲ ਬਸੇ ਮੁੰਡੇ।
ਸ਼ਰਾਬ ਪੀਂਦੇ ਸੀ ਜੀ ਤੇ ਕੱਲ੍ਹ ਤਿੰਨ ਬੰਦੇ ਨੇ ਇਕੱਠੇ ਨੇ ਡਰਿੰਕ ਕੀਤੀ ਜੀ, ਬਸ ਦਸ ਦਸ ਮਿੰਟਾਂ ਬਾਅਦ ਤਿੰਨੇ ਪੂਰੇ ਹੋ ਗਏ।
ਕਿ ਆ ਕੇ ਇੱਦਾਂ ਦੇ ਪਰਿਵਾਰਾਂ ਦਾ ਹਾਲ ਜ਼ਰੂਰ ਪੁੱਛੋ ਤੇ ਆਉਣਾ ਚਾਹੀਦਾ। 24 ਘੰਟੇ ਹੋ ਗਏ ਹੈ, ਅੱਜ ਤੱਕ ਬੱਚਿਆਂ ਦੇ ਕੋਲ ਕੋਈ ਨਹੀਂ ਪਹੁੰਚਿਆ ਹੈਗਾ, ਕੋਈ ਨਹੀਂ ਆਇਆ।
ਕੀ ਨਾਮ ਹੈ ਜੀ ਤੁਹਾਡਾ? ਕੀ ਨਾਮ ਹੈ ਜੀ?
ਨਾਮ ਕਰਮਜੀਤ ਕਰਮੀ।
ਅੱਛਾ, ਤੇ ਜਿਹਨੇ ਡੈਥ ਹੋਈ?
ਹਸਬੰਡ ਦਾ ਕੀ ਨਾਮ ਸੀ?
ਗੱਲ ਕਰ ਬੱਚੇ।
ਹਾਂ, ਦੇਬੀ।
ਦੇਵੀ ਨਾਮ ਸੀ। ਤੇ ਕੀ ਹੋਇਆ ਸੀਗਾ ਪੂਰਾ ਮਾਮਲਾ?
ਨਹੀਂ, ਉਹਨਾਂ ਤੋਂ ਬਾਅਦ ਪਤਾ ਨਹੀਂ, ਕੱਲ੍ਹ ਸ਼ਾਮ ਦਾ ਹੀ ਨਹੀਂ ਪਤਾ ਲੱਗ ਗਿਆ। ਇਹਨਾਂ ਨੇ ਦਾਰੂ ਬਹੁਤ ਪੀਤੀ ਹੋਈ ਸੀ ਤੇ ਜਾ ਕੇ ਪੁਲਿਸ ਤੇ ਪਤਾ ਲੱਗ ਗਿਆ। ਮੇਰੇ ਭਤੀਜੇ ਨੇ ਆ ਕੇ ਦੱਸਿਆ ਵੀ ਇਹਦੇ ਮੂੰਹ ਦੇ ਵਿੱਚ ਝਾਗ ਜਿਹਾ ਫਿਰ ਡਿੱਗ ਪਿਆ ਸੀ ਤੇ ਜਲਦੀ ਜਲਦੀ ਲੈ ਕੇ ਆ ਗਏ ਉਹਨਾਂ ਨੂੰ ਘਰ ਆਪਣੇ। ਲੰਬੀ ਲੰਬੀ ਸਾਹ ਲੈ ਲਿਆ ਸੀ। ਹਾਂਜੀ।
ਅੱਧਾ ਘੰਟਾ ਘਰੇ ਰਹੇ ਹੈ।
ਮੈਂ ਕਿਹਾ ਡੇਲੀ ਦਾਰੂ ਪੀਂਦੇ ਸੀ, ਕਦੇ ਕਦਾਈ?
ਕਦੇ ਕਦਾਈ ਪੀ ਲੈਂਦੇ ਹਾਂ, ਦਿਹਾੜੀ ਜੱਪਾ ਕਰਦਾ ਸੀ, ਮਿਹਨਤ ਮਜ਼ਦੂਰੀ ਕਰਦਾ ਸੀ।
ਕਦੇ ਕਦਾਈ।
ਮੇਰੀ ਉਮਰ ਉਹਨਾਂ ਦੀ ਉਮਰ ਤਾਂ ਮੈਨੂੰ ਪਤਾ।
42 ਸਾਲ।
42 ਸਾਲ ਸੀ, 42 ਸਾਲ, 42 ਸਾਲ।
ਆਹ ਗੁੱਡੀ ਹੈਗੀ, ਉਹ ਮੁੰਡਾ ਹੈਗਾ।
ਕੀ ਮੰਗ ਕੀ? ਨਹੀਂ ਬੋਲੋ।
ਕਰਤਾਰ ਸਿੰਘ ਜੀ।
ਜੀ, ਅਸੀਂ ਜਿਸ ਜਗ੍ਹਾ ਤੇ ਪਹੁੰਚੇ ਹਾਂ, ਇਹ ਦੇਬੀ ਦਾ ਘਰ?
ਇਹ ਦੇਬੀ ਦਾ ਘਰ ਹੈ ਜੀ।
ਤੁਸੀਂ ਦੇਬੀ ਦੇ ਕੌਣ ਹੋ?
ਬ੍ਰਦਰ ਜੀ।
ਅੱਛਾ।
ਵੱਡੇ।
ਵੱਡੇ ਬ੍ਰਦਰ ਹੋ। ਦੇਬੀ ਦੀ ਉਮਰ ਕਿੰਨੀ ਸੀ?
42 ਸਾਲ।
ਕੀ ਹੋਇਆ ਕੀ ਸੀਗਾ?
ਉਹ ਅੱਗੇ ਸ਼ਰਾਬ ਪੀਂਦਾ ਸੀ ਜੀ ਤੇ ਕੱਲ੍ਹ ਤਿੰਨ ਬੰਦੇ ਨੇ ਇਕੱਠੇ ਨੇ ਡਰਿੰਕ ਕੀਤੀ ਜੀ, ਬਸ ਦਸ ਦਸ ਮਿੰਟਾਂ ਬਾਅਦ ਤਿੰਨੇ ਪੂਰੇ ਹੋ ਗਏ।
ਤੇ ਮਤਲਬ ਡਰਿੰਕ, ਉਹ ਜਿਹੜੀ ਸ਼ਰਾਬ ਲੈ ਕੇ ਆਏ ਸੀਗੇ, ਕਿੱਥੋਂ ਲੈ ਕੇ ਆਏ ਸੀ?
ਹੁਣ ਇਹਨਾਂ ਨਹੀਂ ਪਤਾ ਵੀ ਕਿੱਥੋਂ ਲੈ ਕੇ ਆਏ, ਕਿੱਥੋਂ ਨਹੀਂ ਲੈ ਕੇ।
ਅੱਛਾ, ਤੇ ਕੀ ਲੱਗਦਾ ਜਦੋਂ ਤੁਸੀਂ, ਤੁਹਾਨੂੰ ਕਦੋਂ ਪਤਾ ਲੱਗਦਾ?
ਸਾਨੂੰ ਤਾਂ ਮੁੰਡਿਆਂ ਨੇ ਆ ਕੇ ਦੱਸਿਆ ਜੀ, ਤੇ ਵੀ ਦੱਸਿਆ ਵੀ ਇੱਦਾਂ ਕਰਕੇ ਉਹ ਡਿੱਗਿਆ ਪਿਆ ਜੀ।
ਜੀ।
ਉਦੋਂ ਮੈਂ ਜਦੋਂ ਲੈ ਕੇ ਅਸੀਂ ਘਰੇ ਆਏ ਜੀ, ਉਹ ਫਿਰ ਨਾਲੇ ਹੀ ਖਤਮ ਹੋ ਗਏ।
ਦੇਵੀ ਦੀ ਉਮਰ ਕਿੰਨੀ ਹੈਗੀ ਹੈ?
42 ਸਾਲ।
42 ਸਾਲ ਦੀ। ਉਹ ਮੈਰਿਡ ਸੀਗਾ?
ਹਾਂਜੀ, 3 ਬੱਚੇ ਆ ਜੀ, 2 ਕੁੜੀਆਂ ਇੱਕ ਬੱਚਾ ਮੁੰਡਾ।
ਤੇ ਕੀ ਮੰਗ ਕਰਦੇ ਹੋ ਪ੍ਰਸ਼ਾਸਨ ਅੱਗੇ?
ਪ੍ਰਸ਼ਾਸਨ ਅੱਗੇ ਮੰਗ ਤਾਂ ਇਹੀ ਕਰਦੇ ਆ ਜੀ, ਸਰਕਾਰਾਂ ਤਾਂ ਬਹੁਤ ਕੁਛ ਕਹੀ ਜਾਂਦੀਆਂ ਜੀ, ਪਰ ਹਾਲ ਤਾਂ ਹੱਲ ਕਿਸੇ ਚੀਜ਼ ਦਾ ਨਿਕਲਿਆ ਹੀ ਨਹੀਂ।
ਇੱਕ ਪਾਸੇ ਯੁੱਧ ਨਸ਼ਿਆਂ ਵਿਰੁੱਧ ਤਹਿਤ ਲਗਾਤਾਰ ਕਾਰਵਾਈ ਚੱਲ ਰਹੀ।
ਇਹ ਇੱਕ ਵਾਰ ਜੇ ਚਿੱਟਾ ਜੀ, ਚਿੱਟੇ ਨਾਲ ਹੁਣ ਸ਼ਰਾਬਾਂ ਤੋਂ ਵੱਧ ਗਈ ਕੰਮ ਜੀ।
ਜੀ।
ਪਹਿਲਾਂ ਉੱਥੇ ਮਜੀਠੀਆ ਜਾ ਲਾ 28 27 ਬੰਦੇ ਮਰ ਗਏ ਜੀ, ਹੁਣ ਇੱਥੇ ਹੀ ਮਰੀ ਜਾ ਰਹੇ ਜੀ।
ਜੀ। ਹੂੰ
3 ਮਰ ਗਏ ਜੀ 10 ਮਿੰਟਾਂ ਦੇ ਵਿੱਚ ਜੀ।
ਹੂੰ
ਸਰਕਾਰਾਂ ਦਾ ਤਾਂ ਇਹ ਹਾਲ ਹੋਇਆ ਫਿਰਦਾ ਜੀ। ਪਰ ਨਾ ਚਿੱਟਾ ਬੰਦ ਹੋ ਰਿਹਾ, ਨਾ ਹੁਣ ਸ਼ਰਾਬ ਦੇ ਹੋ ਗਿਆ ਕੰਮ ਜੀ।
ਹੂੰ
ਜਿਹੜਾ ਚੀਜ਼ ਜਿਹੜੀ ਫੀਮ ਡੋਡੇ ਸੀ ਜੀ, ਉਹ ਜਿਹਦੇ ਨਾਲ ਮਰਦੇ ਨਹੀਂ, ਉਹ ਸਰਕਾਰਾਂ ਬੰਦ ਕਰਾਈ ਜਾਂਦੀਆਂ, ਉਹਨਾਂ ਦਾ ਪਰਚੇ ਪਈ ਜਾ ਰਹੇ ਜੀ।
ਹੂੰ
ਅਤੇ ਦੂਜਾ ਹੁਣ ਕਿਹਾ ਜੀ ਚਿੱਟੇ ਦਾ, ਚਿੱਟਾ ਔਰ ਮਿਲੀ ਜਾਂਦਾ ਪਿਆ ਸਾਨਾ ਬੰਦ।
ਹੂੰ
ਅਤੇ ਜੇ ਸ਼ਰਾਬਾਂ ਹੈਗੀਆਂ ਜਿਹੜੀਆਂ ਜੀ, ਉਹ ਵੀ ਕਹਾਣੀ ਖਤਮ ਹੋਈ ਫਿਰਦੀ ਉਹਨਾਂ ਦੀ ਵੀ, ਮਰੀ ਜਾ ਰਹੇ ਲੋਕ ਜੀ।
ਹੂੰ ਹੂੰ ਤੇ ਹੁਣ ਕਿੱਥੇ ਡੈੱਡ ਬੋਡੀ ਕਿੱਥੇ ਹੈ?
ਹੁਣ ਸਿਵਲ ਹਸਪੀਟਲ।
ਕੀ ਪ੍ਰਸ਼ਾਸਨ ਨੇ ਕੀ ਆਸ਼ਵਾਸਨ ਦਿੱਤਾ ਤੁਹਾਨੂੰ?
ਹੁਣ ਦੇਖੋ ਜੀ ਕੀ ਕਹਿੰਦੇ ਆ ਜੀ, ਹੁਣ ਤਾਂ ਉਹਨਾਂ ਦੀ ਮਰਜ਼ੀ ਹੈ ਜੀ।
ਹੂੰ
ਪੋਸਟਮਾਰਟਮ ਹੋਊਗਾ ਤਾਂ ਹੀ ਹੋਊ।
ਕੋਈ ਰਿਪੋਰਟ ਵਗੈਰਾ?
ਹਾਲੇ ਕੋਈ ਸਰਕਾਰ ਦਾ ਬੰਦਾ ਕੋਈ ਨਹੀਂ ਆਇਆ ਜੀ।
ਸਰਕਾਰ ਦਾ ਕੋਈ ਨਹੀਂ ਹੈ। ਬਿਲਕੁਲ। ਸੋ ਦੱਸ
ਦੋ ਬੱਚੇ ਆ ਪੜ੍ਹਨ ਲਿਖਣ ਵਾਲੇ, 26 ਸਾਲ ਦੀ ਇਹਨਾਂ ਦੀ ਉਮਰ ਹੈ। ਇਹ ਬੱਚੇ ਤਾਂ ਅਨਪੜ੍ਹ ਬੱਚੇ, ਇਹਨਾਂ ਨੂੰ ਕੁਝ ਨਹੀਂ ਪਤਾ। ਮਿਸਿਜ ਨੂੰ ਵੀ ਉਹ ਕਮਾਉਂਦਾ ਸੀ, ਇਹ ਵਿਚਾਰੇ ਖਾਂਦੇ ਸੀ, ਦਿਹਾੜੀ ਦੱਪਾ ਕਰਦਾ ਸੀ। ਤੇ ਨਸ਼ਿਆਂ ਦੇ ਵਿਰੁੱਧ ਮੈਂ ਤਾਂ ਕਹਿੰਦੀ ਨਸ਼ਿਆਂ ਦੇ ਵਿਰੁੱਧ ਵੱਧ ਤੋਂ ਵੱਧ ਲਗਾਮ ਲਗਾਈ ਜਾਵੇ। ਚੌਂਕਾਂ ਦੇ ਵਿੱਚ, ਗਲੀ ਮੁਹੱਲਿਆਂ ਦੇ ਵਿੱਚ ਜਿੱਥੇ ਨਸ਼ਾ ਵਿਕਦਾ ਹੈ, ਉਹਨਾਂ ਨੂੰ ਧਿਆਨ ਦੇ ਵਿੱਚ ਪ੍ਰਸ਼ਾਸਨ ਨੂੰ ਰੱਖਣਾ ਚਾਹੀਦਾ, ਠੀਕ ਹੈ। ਤੇ ਦੂਸਰੀ ਗੱਲ ਇਹ ਹੈ, ਵੱਧ ਤੋਂ ਵੱਧ ਮੈਂ ਤਾਂ ਲੀਡਰ ਸਾਹਿਬਾਨਾਂ ਨੂੰ ਵੀ ਕਹਿ ਰਹੀ ਹਾਂ, ਸਰਕਾਰ ਸਾਹਿਬਾਨਾਂ ਨੂੰ ਵੀ ਕਹਿ ਰਹੀ ਹਾਂ ਕਿ ਆ ਕੇ ਇੱਦਾਂ ਦੇ ਪਰਿਵਾਰਾਂ ਦਾ ਹਾਲ ਜ਼ਰੂਰ ਪੁੱਛੋ ਤੇ ਆਉਣਾ ਚਾਹੀਦਾ। 24 ਘੰਟੇ ਹੋ ਗਏ ਹੈ, ਅੱਜ ਤੱਕ ਬੱਚਿਆਂ ਦੇ ਕੋਲ ਕੋਈ ਨਹੀਂ ਪਹੁੰਚਿਆ ਹੈਗਾ, ਕੋਈ ਨਹੀਂ ਆਇਆ ਹਾਲੇ ਤੱਕ। ਕਿ ਇਹ ਅਸੀਂ ਉਮੀਦ ਰੱਖਦੇ ਇਹਨਾਂ ਸਰਕਾਰਾਂ ਤੋਂ? ਕੋਈ ਉਮੀਦ ਨਹੀਂ ਸਰਕਾਰਾਂ ਤੋਂ। ਪਰ ਅਸੀਂ ਵੱਧ ਤੋਂ ਵੱਧ ਹੱਥ ਵੀ ਜੋੜਦੇ ਹਾਂ, ਅਸੀਂ ਰਿਕੁਐਸਟ ਵੀ ਕਰਦੇ ਹਾਂ, ਇਹਨਾਂ ਬੱਚਿਆਂ ਦਾ ਵੱਧ ਤੋਂ ਵੱਧ ਧਿਆਨ ਰੱਖਿਆ ਜਾਵੇ, ਲੋੜੀਂਦੇ ਟਾਈਮ 'ਤੇ ਇਹਨਾਂ ਦਾ ਸਾਥ ਦਿੱਤਾ ਜਾਵੇ ਬੱਚਿਆਂ ਦਾ।
ਹੋਇਆ ਕੀ ਸੀਗਾ, 7 ਵਜੇ ਘਰ,
ਅੱਛਾ, ਹਾਂਜੀ।
7 ਵਜੇ ਘਰੋਂ ਗਿਆ। ਸਾਨੂੰ ਨਹੀਂ ਪਤਾ ਕਿ ਕਿੱਥੇ ਗਿਆ ਕਿੱਥੇ ਨਹੀਂ। ਉਹ ਕੱਲ੍ਹ ਗਿਆ ਨਹੀਂ ਸੀਗਾ, ਦਿਹਾੜੀ ਲਾਉਂਦਾ ਸੀ ਹਲਵਾਈ ਦਾ, ਕੱਲ੍ਹ ਗਿਆ ਨਹੀਂ, ਘਰ ਹੀ ਸੀਗਾ। ਉਹਦੇ ਬਾਅਦ 7 ਵਜੇ ਗਿਆ, 8 ਵਜੇ ਆ ਗਿਆ, ਫੋਨ ਆ ਗਿਆ ਉਹਦੇ ਭਰਾ ਦਾ ਕਿ ਤੁਹਾਡਾ ਭਰਾ ਉੱਥੇ ਡਿੱਗਿਆ ਪਿਆ ਹੈ। ਜਦ ਇਹ ਗਿਆ ਤਾਂ ਉਹਦਾ ਸਾਹ ਚੱਲਦਾ ਪਿਆ ਸੀ। ਉਹ ਚੱਕ ਕੇ ਹਸਪੀਟਲ ਲੈ ਕੇ ਜਾਂਦਾ ਸੀ, ਰਾਸਤੇ 'ਤੇ ਦਮ ਤੋੜਤਾ ਉਹ। ਤੇ ਗੁਆਂਢੀ ਹੈ ਜੀ।
ਮੇਰਾ ਨਾਮ ਗੁਰਮੇਲ ਸਿੰਘ ਜੱਜੀ, ਵਾਰਡ ਨੰਬਰ 2 ਤੋਂ MC ਸਾਬਕਾ ਜੀ।
ਔਰ ਦੇਖੋ ਕਿੰਨੀ ਮੰਦਭਾਗੀ ਗੱਲ ਆ, ਨੌਜਵਾਨ ਮੁੰਡੇ ਤਿੰਨਾਂ ਦੀ ਸਾਡੇ ਵਾਰਡ ਨੰਬਰ 2 ਦੇ ਵਿੱਚ ਮੌਤ ਹੋ ਗਈ। ਔਰ ਰਾਤੀ ਪਤਾ ਲੱਗਿਆ ਮੈਨੂੰ ਕਿ ਇੱਦਾਂ ਵੀ ਚੱਲ ਵਸੇ ਮੁੰਡੇ, ਔਰ ਜ਼ਹਿਰੀਲੀ ਸ਼ਰਾਬ ਦੇ ਪੀਣ ਦੇ ਨਾਲ ਹੋਈ ਹੈ ਇਹ। ਔਰ ਅਸੀਂ ਪ੍ਰਸ਼ਾਸਨ ਨੂੰ ਇਹੀ ਬੇਨਤੀ ਕਰਦੇ ਹਾਂ ਕਿ ਸਾਡੇ ਵਾਰਡ ਨੰਬਰ 2 ਜਿਵੇਂ 3, 4 ਸਾਰੇ ਹੈ ਤਾਂ ਇਕੱਠੇ ਹੀ ਆ, ਇੱਥੇ ਨਸ਼ਿਆਂ ਦਾ ਥੰਮ ਪਾਉਣੀ ਚਾਹੀਦੀ ਆ। ਅਤੇ ਪ੍ਰਸ਼ਾਸਨ ਨੂੰ ਇੱਕ ਮੈਂ ਤੁਹਾਡੇ ਮਾਧਿਅਮ ਰਾਹੀਂ ਗੱਲ ਬੇਨਤੀ ਕਰਨਾ ਚਾਹੁੰਦਾ ਵਾਂ, ਦੇਖੋ ਸਾਰਿਆਂ ਨੂੰ ਇੱਕ ਬੇਨਤੀ ਵਾਰਡ ਨੰਬਰ 2 ਦੇ ਮੇਰੇ ਵੀਰਾਂ ਭੈਣਾਂ ਨੂੰ, ਤੁਹਾਨੂੰ ਜੇ ਲੱਗਦਾ ਕਿ ਕਈ ਹੁੰਦਾ ਵੀ ਤੁਹਾਡੀ ਦੁਸ਼ਮਣੀ ਪੈਣੀ ਸਾਡੀ, ਸਾਨੂੰ ਮੋਹਤਬਰ ਬੰਦੇ ਨੂੰ ਦੱਸੋ, ਤੁਹਾਡੀ ਗੱਲ ਅਸੀਂ ਅੱਗੇ ਪਹੁੰਚਾਵਾਂਗੇ, ਪ੍ਰਸ਼ਾਸਨ ਨੂੰ ਦੱਸੇ। ਜੇ ਪ੍ਰਸ਼ਾਸਨ ਨੂੰ ਆਪਾਂ ਦੱਸਾਂਗੇ ਤਾਂ ਹੀ ਪ੍ਰਸ਼ਾਸਨ ਆਪਣੇ ਤਰੀਕੇ ਨਾਲ ਕੰਮ ਕਰੂਗਾ। ਪਰ ਜਿਹੜਾ ਅੱਜ ਰਾਤੀ ਇਹ ਕੰਮ ਹੋਇਆ ਔਰ ਬਹੁਤ ਹੀ ਨੁਕਸਾਨ ਹੈ। ਆਹ ਛੋਟੇ ਦੋ ਬੱਚੀਆਂ ਜੀ, ਔਰ ਪਹਿਲਾਂ ਉਹਨਾਂ ਦੀ ਮਿਸਿਸ ਪੂਰੀ ਹੋ ਗਈ, ਮੁੰਡਾ ਰਿੰਕੂ ਸੀਗਾ ਅਤੇ ਦੂਜੇ ਮੁੰਡੇ ਕੀ ਨਾਂ ਸੀ ਉਹਦੇ ਜੀ ਉਹਨਾਂ ਦਾ?
ਇੱਕ ਦਾ ਨਾਂ ਮੰਗੂ, ਇੱਕ ਦਾ ਨਾਂ ਦੇਬੀ ਹੈ, ਇੱਕ ਦਾ ਨਾਂ ਰਿੰਕੂ।
ਮੰਗੂ ਹੈ, ਦੇਬੀ ਹੈ ਜੀ। ਔਰ ਨੌਜਵਾਨ ਮੁੰਡੇ ਸੀ, ਉਹਨਾਂ ਪਰਿਵਾਰਾਂ ਦਾ ਕੀ ਹਾਲ ਹੋਊਗਾ? ਪ੍ਰਸ਼ਾਸਨ ਨੂੰ ਇਹੀ ਬੇਨਤੀ ਕਰਦੇ ਕਿ ਇਹਨਾਂ ਬੱਚਿਆਂ ਦਾ, ਇਹਨਾਂ ਪਰਿਵਾਰਾਂ ਦਾ ਵੀ ਥੋੜ੍ਹਾ ਜਿਹਾ ਖਿਆਲ ਰੱਖਿਆ ਜਾਵੇ ਕਿ ਇਹਨਾਂ ਦੇ ਜੋ ਨੁਕਸਾਨ ਹੋਇਆ ਵਾ ਉਹਦਾ ਉਹ ਮੱਦੇਨਜ਼ਰ ਰੱਖ ਕੇ ਅਤੇ ਉਹਨਾਂ ਦਾ ਪਰਿਵਾਰਾਂ ਨੂੰ ਕੁਛ ਭਰਪਾਈ ਕੀਤੀ ਜਾਵੇ।
ਇਹ ਸਰ ਇਸ ਤਰ੍ਹਾਂ ਵਾ, ਇਹ ਜਿਹੜਾ ਏਰੀਆ ਸੰਨਿਆਸ ਨਗਰ ਦਾ ਵਾ, ਥੋੜ੍ਹਾ ਜਿਹਾ ਗੋਲਡਨ ਵਿਹਾਰ ਹੈ ਜਾਂ ਜਿਹੜੀ ਮੇਨ ਨੂਰ ਵਾਲੇ ਤੋਂ ਕਾਲੀ ਸੜਕ ਨੂੰ ਆਉਂਦੀ ਹੈ, ਇੱਥੇ ਨਸ਼ਾ ਵਿਕਦਾ ਹੀ ਬਹੁਤ ਹੈ। ਹੁਣ ਅਗਰ ਤੁਸੀਂ ਕਿਸੇ ਨੂੰ ਵੀ ਅਗਰ ਮਾੜਾ ਮੋਟਾ ਕਹੋਗੇ ਤਾਂ ਤੁਹਾਡੇ ਗਲ ਪੈਣ ਨੂੰ ਆਊਗਾ। ਹੁਣ ਇਸ ਤਰ੍ਹਾਂ ਦੀ ਜ਼ਹਿਰੀਲੀ ਸ਼ਰਾਬ ਜਿਹਨਾਂ ਤਿੰਨ ਜ਼ਿੰਦਗੀਆਂ ਖਤਮ ਹੋ ਗਈਆਂ, ਅੱਗੇ ਉਹਨਾਂ ਦੇ ਬੱਚੇ ਜਿਹੜੇ ਛੋਟੇ ਛੋਟੇ, ਉਹਨਾਂ ਦਾ ਫਿਊਚਰ ਖਤਮ ਹੋ ਗਿਆ। ਸਾਡੀ ਤਾਂ ਪ੍ਰਸ਼ਾਸਨ ਦੇ ਅੱਗੇ ਇਹੀ ਇੱਕ ਮੰਗ ਹੈ, ਇਹੀ ਇੱਕ ਬੇਨਤੀ ਹੈ ਵੀ ਇਹ 'ਤੇ ਲਗਾਮ ਲਗਾਈ ਜਾਵੇ। ਦੂਜੀ ਇਹ ਹੈ ਵੀ ਬਿਲਕੁਲ ਜਿੱਥੇ ਡੈਥ ਹੋਈ ਇਹਨਾਂ ਦੀ, ਉੱਥੇ ਇੰਨਾ ਕੁ ਰਸ਼ ਹੁੰਦਾ ਵਾ, ਇੰਨਾ ਕੁ ਸੜਕ ਪੂਰੀ ਦੀ ਪੂਰੀ ਭਰੀ ਹੁੰਦੀ ਹੈ, ਤੁਸੀਂ ਰਾਤ ਨੂੰ ਬਿਲਕੁਲ ਲੰਘ ਨਹੀਂ ਸਕਦੇ।
ਭਰੀ ਹੁੰਦੀ ਆ ਉਹ
ਔਰ ਮੁੰਡਾ ਬਹੁਤ ਸ਼ਰੀਫ ਸੀ ਮੰਗੂ, ਕੋਈ ਐਸੀ ਗੱਲ ਨਹੀਂ ਸੀ, ਠੀਕ ਹੈ ਡੇਲੀ ਯੂਜ਼ ਟੂ ਸੀਗਾ, ਪਰ ਇੰਨਾ ਗਲਤ ਨਹੀਂ ਸੀ, ਬਿਲਕੁਲ ਹੀ ਗਲਤ ਨਹੀਂ ਸੀ
ਦੇਵਤਾ ਆਦਮੀ ਸੀ।
ਜੋ ਹੋਇਆ ਗਲਤ ਹੋਇਆ, ਗਲਤ ਹੋਇਆ ਹੈ।
ਬੰਦਾ। ਜੋ ਵੀ ਹੋਇਆ ਨਾ, ਇਹ ਗਲਤ ਹੋਇਆ ਇਹਨਾਂ ਵਾਸਤੇ, ਕਿਉਂਕਿ ਮੇਰੇ ਕੋਲ ਦੁਕਾਨ 'ਤੇ ਆ ਕੇ ਦਵਾਈ ਲੈਂਦਾ ਰਿਹਾ ਦੁਕਾਨ। ਹੁਣ ਤੁਸੀਂ ਮੈਨੂੰ ਪੁੱਛ ਕੇ ਆਏ ਆ ਵੀ ਕਿੱਥੇ ਡੈਥ ਹੋਈ ਹੈ ਅਤੇ ਮੈਂ ਮਗਰੇ ਆਇਆ। ਅਤੇ ਬੰਦਾ ਵਧੀਆ ਸੀ ਮੁੰਡਾ, ਦੇਬੀ ਵੀ ਠੀਕ ਸੀਗਾ ਅਤੇ ਸਾਰੇ ਬੰਦੇ ਜਿਹੜੇ ਸੀਗੇ ਆਪਣੀ ਬਹਿ ਕੇ ਖਾਣ ਪੀਣ ਵਾਲੇ ਬੰਦੇ ਸੀ। ਪਰ ਇਹ ਜਿਹੜੀ ਗਲਤ ਜਾਂ ਜ਼ਹਿਰੀਲੀ ਸ਼ਰਾਬ ਇਹਨਾਂ ਕੋਲ ਕਿੱਥੋਂ ਆਈ, ਇਹ ਸਾਡੀ ਪ੍ਰਸ਼ਾਸਨ ਅੱਗੇ ਇਹੀ ਮੰਗ ਹੈ ਕਿ ਇਹਦਾ ਜਰਾ ਕੁ ਤਹਿ ਤੱਕ ਜਾਇਆ ਜਾਵੇ। ਬਸ ਜੀ।
ਸੁਰਿੰਦਰਪਾਲ ਜੀ।
ਅੱਛਾ, ਕੀ ਹੋਇਆ ਸੀ?
ਮੁੰਡੇ ਸੀਗੇ ਬੈਠੇ ਰਾਤ ਦੇ ਸ਼ਰਾਬ ਪੀਂਦੇ, ਤੇ ਸ਼ਰਾਬ ਪੀਣ ਤੋਂ ਬਾਅਦ ਜੇ ਮਤਲਬ ਇਹਨਾਂ ਦੀ ਤਬੀਅਤ ਜ਼ਿਆਦਾ ਖਰਾਬ ਹੋ ਗਈ, ਉਸੇ ਟਾਈਮ ਇਹਨੇ ਉਲਟੀ ਕਰ ਦਿੱਤੀ। ਬਸ ਉਹ ਸ਼ਰਾਬ ਪੀਣ ਨਾਲ ਹੀ ਹੋਇਆ ਇਹ।
ਕਿੰਨੇ ਜਣੇ ਸੀ?
ਤਿੰਨ ਜਾਣੇ ਸੀਗੇ।
ਤੁਹਾਡੇ ਕੀ ਲੱਗਦੇ?
ਮੇਰੇ ਭਤੀਜਾ ਮੰਗੂ।
ਕੀ ਨਾਮ? ਇਹ ਰੂਟੀਨ ਵਾਈਜ਼ ਦਾਰੂ ਪੀਂਦਾ ਸੀ ਕਦੇ ਕਦੇ?
ਪੀਂਦਾ ਤਾਂ ਡੇਲੀ ਸੀ ਉਹ, ਲੇਕਿਨ ਜਿਹੜੀ ਰਾਤ ਪੀਤੀ ਨਾ ਉਹਨੇ, ਉਹ ਤਾਂ ਉਹ ਸ਼ਰਾਬ ਨਹੀਂ ਸੀ, ਕਿਸਮ ਦਾ ਜ਼ਹਿਰ ਹੀ ਸੀਗਾ ਉਹ।
ਕਿੰਨੇ ਕੁ ਵਜੇ ਦਾ ਮਾਮਲਾ?
ਕੋਈ ਤਕਰੀਬਨ 8 ਔਰ 8:30 ਦੇ ਵਿੱਚ ਵਿੱਚ ਦਾ ਟਾਈਮ ਸੀਗਾ।
ਕਰੋ ਤਾਂ 7 ਵਜੇ ਗਿਆ।
ਤੇ ਹੋਇਆ ਕੀ ਸੀਗਾ ਜਦੋਂ ਦਾਰੂ ਪੀਤੀ ਉਹਨੇ?
ਹੋਇਆ ਐਸਾ ਹੀ, ਪਹਿਲਾਂ ਤਾਂ ਉਹਨੇ ਮਤਲਬ ਉਲਟੀ ਕੀਤੀ, ਬਾਅਦ ਦੇ ਵਿੱਚ ਉਹਨੇ ਕਿਹਾ ਵੀ ਮੈਨੂੰ ਘਬਰਾਹਟ ਬਹੁਤ ਹੁੰਦੀ ਆ। ਬਸ ਇਹਦੇ ਵਿੱਚ ਹੀ ਉਹ ਬੇਹੋਸ਼ ਜਿਹਾ ਹੋ ਜਾਂਦਾ ਵਾ, ਤਾਂ ਮਤਲਬ ਆਪਣੇ ਤੋਂ ਬਾਹਰ ਹੋ ਜਾਂਦਾ ਉਹ।
ਇਕੱਲੇ ਨਾਲ ਹੋਇਆ ਕਿ ਬਾਕੀਆਂ ਨਾਲ?
ਨਹੀਂ, ਦੋ ਜਾਣੇ ਹੋਰ ਆ, ਉਹ ਵੀ ਡੈਡ ਹੋ ਗਏ ਨੇ।
ਫਿਰ ਲੈ ਕੇ ਉਹਨਾਂ ਨੂੰ
ਸੇਮ ਪੋਜੀਸ਼ਨ ਹੈ ਸਾਰਿਆਂ ਦੀ, ਸੇਮ।
ਹਾਂਜੀ, ਸਿਵਲ 'ਚ ਲੈ ਕੇ ਗਏ ਨੇ ਤੇ ਰਾਤ ਐਸਪੀ ਸਾਹਿਬ ਵੀ ਆਏ ਸੀ, ਉਹਨਾਂ ਨੇ ਆ ਕੇ ਮੌਕਾ ਦੇਖਿਆ। ਉਹਨਾਂ ਨੇ ਤਿੰਨਾਂ ਦੀ ਬੋਡੀ ਕਵਰ ਕਰਕੇ ਸਿਵਲ 'ਚ ਲੈ ਗਏ ਸੀਗੇ ਉਹ।
ਅੱਛਾ, ਇੱਕ ਤਾਂ ਬਾਕੀਆਂ ਦੋਨਾਂ ਦੇ ਕੀ ਨਾਮ ਸੀਗੇ?
ਇੱਕ ਦਾ ਨਾਮ ਰਿੰਕੂ ਆ ਤੇ ਇੱਕ ਦੇਬੂ ਆ।
ਇਹ ਤਿੰਨੋਂ ਕਿੱਥੇ ਦੇ ਰਹਿਣ ਵਾਲੇ ਆ?
ਤਿੰਨੇ ਲੋਕਲ ਆ, ਆਂਢੀ ਗੁਆਂਢੀ ਆ।
ਆਹੀ ਹੈ, ਆ ਗਲੀ ਤੇ ਹੈਗੇ, ਬੰਦ ਗਲੀ ਤੇ।
ਤਿੰਨਾਂ ਦੀ ਮੌਤ ਹੋ ਗਈ ਹੈ, ਕੋਈ ਬਚਿਆ ਕੋਈ?
ਨਹੀਂ ਜੀ, ਬਚਿਆ ਕੋਈ ਵੀ ਨਹੀਂ, ਤਿੰਨਾਂ ਦੀ ਹੀ ਮੌਤ ਹੋ ਗਈ।
ਤਿੰਨਾਂ ਦੀ ਮੌਤ ਹੋ ਗਈ। ਤੇ ਪੁਲਿਸ, ਤੁਸੀਂ ਕਹਿ ਰਹੇ ਹੋ ਮੌਕੇ ਤੇ ਆਈ ਸੀ, ਕੀ ਕਿਹਾ ਉਹਨਾਂ ਨੇ?
ਉਹਨਾਂ ਨੇ ਤਾਂ ਇਹੀ ਕਿਹਾ ਵੀ ਮਤਲਬ ਬੋਡੀਆਂ ਜਿਹੜੀਆਂ ਵੀ ਅਸੀਂ ਕਵਰ ਕਰਾਂਗੇ, ਇਹਦਾ ਪੋਸਟਮਾਰਟਮ ਕਰਾਵਾਂਗੇ, ਉਸ ਤੋਂ ਬਾਅਦ ਫਿਰ ਐਕਸ਼ਨ ਲਵਾਂਗੇ।
ਕੀ ਮੰਗ?
ਹਾਂਜੀ,
ਮੰਗ
ਮੰਗ ਕੀ ਹੈ ਵੀ ਅਸੀਂ ਤਾਂ ਇਨਸਾਫ ਹੀ ਚਾਹੁੰਦੇ ਹਾਂ ਵੀ ਜਿਹੜਾ ਇਹ ਕੰਮ ਹੋਇਆ ਵੀ ਨਹੀਂ ਸੀ ਹੋਣਾ ਚਾਹੀਦਾ।
ਕਿੰਨੀਆਂ ਉਮਰਾਂ ਸੀ ਤਿੰਨਾਂ ਦੀਆਂ?
ਮਤਲਬ ਸਾਡੇ ਵਾਲੇ ਦੀ ਤਾਂ ਜਿਹੜੀ ਉਮਰ ਹੈਗੀ ਮੰਗੂ ਦੀ, ਉਹ ਤਕਰੀਬਨ ਕੋਈ 40 ਦੇ ਸਾਲ ਦੇ ਵਿੱਚ ਵਿੱਚ ਸੀਗੀ, ਤੇ ਜਿਹੜੇ ਦੋ ਜਾਣੇ ਹੋਰ ਹੈਗੇ ਉਹਨਾਂ ਦੀ ਵੀ ਉਮਰ ਤਕਰੀਬਨ ਇੰਨੀ ਕੁ ਆ।
ਤਿੰਨੇ ਆਪਸ ਚ ਦੋਸਤ ਸੀ?
ਹਾਂਜੀ।
ਦੋਸਤ ਸੀ ਤਿੰਨੇ ਆਪਸ ਚ?
ਹਾਂ, ਤਿੰਨ ਹੀ ਯਾਰ ਦੋਸਤ ਆ ਆਪਸ 'ਚ।
ਕੀ ਕੰਮ ਕਰਦੇ ਸੀ?
ਕੰਮ ਤੇ ਹਲਵਾਈ ਦਾ ਕਰਦਾ ਇਹ।
ਇਹ ਤਾਂ ਹਲਵਾਈ ਦਾ ਕੰਮ ਕਰਦਾ ਸੀ ਜੀ।
ਹਾਂਜੀ।
ਹਾਂਜੀ ਸਰ, ਕੀ ਮਾਮਲਾ ਵਾ ਕਿ ਕਿਹੜੇ ਲੋਕਾਂ ਦੀ ਡੈਥ ਹੋਈ ਹੈ, ਕਿੱਥੇ ਹੋਈ ਹੈ ਔਰ ਕੌਣ ਹੈ?
ਮੈਂ ਵੀ ਜੀ ਹਲੇ ਮੌਕੇ 'ਤੇ ਹੀ ਆਇਆ, ਪੂਰੀ ਗੱਲਬਾਤ ਪਹਿਲਾਂ ਕਲੀਅਰ ਕਰ ਲਈਏ ਫਿਰ ਹੀ।
ਜੀ, ਕੀ ਸੂਚਨਾ ਕੀ ਮਿਲੀ ਸੀ ਸਰ ਤੁਹਾਨੂੰ? ਕੀ ਸੂਚਨਾ ਮਿਲੀ ਸੀ?
ਸੂਚਨਾ ਤਾਂ ਇਹ ਸ਼ਰਾਬ ਪੀਣ ਨਾਲ ਕੋਈ ਹੋਈ ਹੈ ਕੋਈ ਡੈਥ ਵਗੈਰਾ, ਉਹਦਾ ਅਸੀਂ ਪਤਾ ਕਰ ਰਹੇ ਹਾਂ ਜੀ।
ਕਿੱਥੇ ਕਰਕੇ ਜੀ ਸੂਚਨਾ ਕਿੱਥੇ? ਕਿੱਥੇ ਪੀਤੀ ਹੈ?
ਹਾਲੇ ਮੈਂ ਆਇਆ ਹੀ ਹਾਂ, ਜਸਟ ਮੌਕੇ 'ਤੇ ਹੀ ਆਇਆ ਹੈਗਾ ਸਿਵਲ ਹੌਸਪੀਟਲ।
ਠੀਕ ਹੈ
ਜਿਹੜੀ ਵੀ ਚੀਜ਼ ਕੋਈ ਕਲੀਅਰ ਹੁੰਦੀ ਹੈ, ਉਹਦੇ ਰਿਗਾਰਡਿੰਗ ਫਿਰ ਤੁਹਾਨੂੰ ਬਾਈਟ ਦੇ ਕੇ ਕਲੀਅਰ ਕਰ
ਸਰ। ਹਜੇ
ਤੇ ਸਰ, ਇਹ ਮੌਤਾਂ
ਦਿੱਤਾ ਜਾਊਗਾ।
ਇੱਕ
ਪਤਾ ਲੱਗਿਆ ਕਿੰਨੀਆਂ ਮੌਤਾਂ ਹੋਈਆਂ? ਕਿਉਂਕਿ ਪਰਿਵਾਰ ਤਿੰਨ ਕਹਿ ਰਿਹਾ, ਪਰ ਇੱਥੇ ਇੱਕ ਪਹੁੰਚੀ ਬੋਡੀ।
ਉਹੀ ਜੀ ਹਾਲੇ ਮੈਂ ਤੁਹਾਨੂੰ ਉਹੀ ਦੱਸਦਾ ਜੀ, ਹਾਲੇ ਮੈਨੂੰ ਇੱਕ ਵਾਰ ਸਾਰੀ ਚੀਜ਼ ਕਲੀਅਰ ਕਰ ਲੈਣ ਦਿਓ, ਉਸ ਤੋਂ ਬਾਅਦ ਫਿਰ ਦੱਸ ਦਿੰਦਾ।
ਠੀਕ ਹੈ ਸਰ, ਠੀਕ ਹੈ।